ਬਾਕੀ ਹਾਲੇ ਤੱਕ ਤਾਂ ਸਾਰਿਆਂ ਦਾ ਨੇਚਰ ਵਧੀਆ ਲੱਗ ਰਿਹਾ।
ਬਈ ਹਾਲੇ ਤਾਂ ਤੂੰ ਕੁਛ ਦੇਖਿਆ ਹੀ ਨਹੀਂ ਨਾ, ਹਾਲੇ ਤਾਂ ਕੁਛ ਵੀ ਨਹੀਂ, ਹਾਲੇ ਤਾਂ ਇੰਟਰਵੈਲ ਵੀ ਨਹੀਂ ਦੇਖਿਆ, ਹਾਲੇ ਤਾਂ ਹਾਲੇ ਤਾਂ ਪਹਿਲੇ
ਰੰਗ ਦਾ ਰੰਗ ਤਾਂ ਬਾਕੀ ਕਹਿੰਦੀ ਨਹੀਂ, ਕਹਿੰਦੀ ਕਹਿੰਦੀ ਇੱਧਰ ਕਰ, ਕਹਿੰਦੀ ਹਲੇ ਤੱਕ ਤਾਂ ਕਹਿੰਦੀ ਸਾਰਿਆਂ ਦਾ ਸੁਭਾਅ ਚੰਗਾ ਲੱਗ ਰਿਹਾ, ਮੁੜ ਕੇ ਕਿਹੜਾ ਹੀ ਤੋਪ ਚਲਾਉਣੀ ਹੈ ਤਾਂ।
ਹਾਂ, ਹਾਲੇ ਤੱਕ ਤਾਂ ਤੈਨੇ ਕੁਛ ਦੇਖਿਆ ਨਹੀਂ। ਜਿੱਦਣ ਸਟਾਰਟਿੰਗ ਤੋਂ ਲੈ ਕੇ ਸ਼ਾਮ ਤੱਕ ਆਏਂਗੀ, ਫਿਰ ਤੈਨੂੰ ਪੁੱਛਾਂਗੇ ਵੀ ਤੇਰਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਕਿੱਦਾਂ ਦਾ ਨਾ।
ਹਲੇ ਤੱਕ ਤਾਂ ਕਹਿੰਦੀ ਵਧੀਆ ਨੇ।
ਹਾਂ, ਬਾਕੀ ਗੁਰੇ ਵੀਰੇ ਤੁਸੀਂ ਦੱਸੋ ਜੀ, ਕਿਹਾ ਰਹੂਗਾ?
ਹਮ, ਹਾਲੇ ਤੱਕ ਤਾਂ
ਮੈਂ ਵੀ ਇਹੀ ਕਹਿਣਾ ਵੀ ਹਲੇ ਤੱਕ ਤਾਂ ਪਤਾ ਨਹੀਂ,
ਹਾਲੇ ਤੱਕ।
ਹਾਂ,
ਜਦੋਂ ਹੁਣ ਵਰਤਾਂਗੇ ਐਕਟਿੰਗ 'ਚ ਫਿਰ ਪਤਾ ਲੱਗੂ।
ਫੇਰ ਪਤਾ ਲੱਗੂਗਾ।
ਹਲੇ ਤੱਕ ਤਾਂ ਸਾਨੂੰ ਵੀ ਨਹੀਂ ਪਤਾ।
ਓਕੇ ਜੀ।
ਮੈਂ ਗੁੱਡੀ ਕਹਿੰਦੇ ਵੀ ਹਲੇ ਤੱਕ ਤਾਂ ਆਏ ਆ।
ਮੈਂ ਉਹੀ ਕਹਿ ਰਹੀ ਹਾਂ, ਮੈਂ ਕਿਹਾ ਵੀ ਹਾਲੇ ਤਾਂ ਚੱਲ ਵਿਚਾਰੀ ਨੂੰ ਹਾਲੇ ਘੰਟਾ ਘੰਟਾ ਕੀ ਹੋਇਆ ਆਈ ਨੂੰ। ਮੈਂ ਕਿਹਾ ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕ ਦੋ ਵਾਰੀ ਇਹਨਾਂ ਨੇ ਆਪਣੇ ਨਾਲ ਕੰਮ ਕਰ ਲਿਆ, ਮੈਂ ਕਿਹਾ ਵੀ ਹੁਣ ਚਾਹੇ ਔਨ the camera ਉਹੀ ਕਹਿ ਦੇਵੇ ਵੀ ਬਹੁਤ ਵਧੀਆ ਫਲਾਣਾ ਢਿਮਕਾ, ਮੈਂ ਕਿਹਾ ਵਿੱਚੋਂ ਚਾਹੇ ਕੁਛ ਮਰਜ਼ੀ ਸੋਚੀ ਜਾਂਦੀ ਹੋਵੇ, ਮੈਂ ਕੋਈ ਫਾਇਦਾ ਨਹੀਂ ਉਹਦਾ।
ਹੂੰ ਹੂੰ ਹੂੰ
ਵੀ ਜਿੱਦਣ ਦੋ ਤਿੰਨ ਵਾਰੀ ਇੱਥੇ ਸ਼ੂਟ ਤੇ ਆ ਗਈ, ਫੇਰ ਇਹਦੇ ਰਿਵਿਊ ਲਵਾਂਗੇ ਵੀ ਹਾਂ ਤੈਨੂੰ ਕਿਹੋ ਜਿਹਾ ਲੱਗਿਆ, ਕਿਹੋ ਜਿਹਾ ਨਾ।
ਸਾਡੇ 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 ਬੰਦੇ ਨੇ ਜਿਹੜੇ ਉਰੇ ਸਾਰੇ, ਸਾਡੇ ਉਰੇ ਜਿੰਨੇ ਬੰਦੇ ਨੇ, ਮਮਤਾ ਬੱਬੂ ਹੈ, ਇਹਨਾਂ ਦੇ ਜੋ ਦਿਲ ਚ ਆ ਉਹੀ ਸਾਰਿਆਂ ਦੀ ਜੋ ਦਿਲ ਚ ਹੈ ਉਹੀ ਮੂੰਹ ਤੇ ਹੈ।
ਉਹ ਮੂੰਹ ਤੇ ਹੈ।
ਨਾ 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 ਨਾ, ਮੇਰੇ ਕੁਛ ਹੋਰ ਆ ਦਿਲ 'ਚ, ਮੂੰਹ ਤੇ ਕੁਛ ਹੋਰ ਆ, ਆਪਾਂ ਤਾਂ ਮੂੰਹ ਤੇ ਕਹਿੰਦੇ ਆ। ਮੈਂ ਰੱਖਦੀ ਆ ਮਨ 'ਚ ਖੋਟ, ਸਿੱਧੀ ਜਿਹੀ ਗੱਲ।
ਹੁਣ ਜਿਹੜੀ ਆ ਜਿਹੜੀ ਆ ਗੱਲ ਹੋਈ ਆ ਵੀ ਜਿਹੜੀ ਇਹ ਕਹਿ ਰਹੀ ਹੈ ਮੇਰੇ ਮਨ ਚ ਹੈ ਜੋ ਹੈ ਫਲਾਣਾ, ਇਹ ਵੀ ਜੇ ਤੇਰੇ ਮਨ ਚ ਤੀ ਇਹੀ ਗੱਲ ਤੇਰੇ ਮੂੰਹ ਤੇ ਹੈ,
ਕਿਹਾ ਤੀ
ਬਸ ਫਿਰ
ਇਹ ਤਾਂ ਮਰ ਗਈ।
ਮਿੰਟ ਮਾਰਿਆ।
ਉਹ ਕੁਛ ਕੁਛ ਗੱਲਾਂ ਨੇ ਆਪਾਂ ਬਾਹਰ ਨਹੀਂ ਲੈ ਕੇ ਆਉਂਦੇ, ਅਸੀਂ ਅੰਦਰ ਹੀ ਐ ਲੰਘਾ ਦਿੰਦੇ ਆ, ਨਿਕਲ ਜਾਂਦੇ ਆ, ਅਸੀਂ ਕੱਢਦੇ ਨਹੀਂ।
ਖਾ ਜਾਂਦੇ ਆ।
ਨਾ ਨਾ, ਤੂੰ ਤਾਂ ਇੱਕ ਹੋਰ ਵੀ ਕੀਤਾ ਦਰਵਾਜ਼ੇ ਵੇਲੇ, ਦਰਵਾਜ਼ੇ ਵੇਲੇ ਕੀ ਕੀਤਾ ਸੀ ਮੈਨੂੰ ਪਤਾ।
ਚਾਰ ਮੂੰਹ ਨੇ ਮੇਰੇ ਇੱਧਰ। ਉਹ ਤਾਂ ਉਹ ਆਪਾਂ ਬਾਅਦ ਚ ਗੱਲ ਕਰਾਂਗੇ ਵੀ ਦਰਵਾਜ਼ੇ ਗੁਪਤ ਗੱਲ ਹੈ, ਪਰਦੇ ਵਾਲੀ ਗੱਲ ਆ, ਪਰਦਾ ਲਗਾ ਕੇ ਗੱਲ ਕਰੀਦੀ, ਖੋਲ ਕੇ ਨਹੀਂ ਕਦੇ, ਖੁੱਲਮ ਖੁੱਲਾ ਆਡੀਅੰਸ ਨੂੰ ਥੋੜੀ ਨਾ ਦੱਸਣਾ।
ਉਹ ਗੁਪਤ ਗੱਲ ਹੈ।
ਐਕਸ਼ਨ ਵਾਲਾ ਤਗੜਾ ਦੇ ਉਹਦਾ।
ਆਈ ਸੀਗਾ ਫਿਰ ਜੇ ਆਡੀਅੰਸ ਦੇਖ ਲਿਆ, ਆਡੀਅੰਸ ਤਾਂ ਕਸੀਆਂ ਖਾ ਖਾ ਡਿੱਗ ਜੂਗੀ। ਹੋਰ ਕੀ।
ਸਕ
ਮੇਰੇ ਨਾ ਚਾਰ ਚਾਰ ਮੂੰਹ ਨੇ, ਲੋਕਾਂ ਦੇ ਦੋ ਹੁੰਦੇ ਨੇ, ਮੇਰੇ ਚਾਰ ਮੂੰਹ ਆ। ਅੱਗੋਂ ਕੁਛ ਹੋਰ ਆ,
ਪਿੱਛੋਂ ਕੁਛ ਹੋਰ ਹੈ।
ਚਲੋ ਬਸ।
ਮਤਲਬ ਸ਼ਾਇਦ ਦਾ ਕੁਝ ਉੱਤਰ ਪੂਰਬ ਪੱਛਮ ਪਿੱਛੋਂ
ਹੂੰ ਹੂੰ
ਉੱਤਰ
ਕੀ ਕੀ ਉੱਤਰ
ਨਹੀਂ ਹੈਗਾ,
ਪਕਸ਼ਨ ਪਕਸ਼ਮ
ਪੂਰਬ, ਉੱਤਰ ਪੂਰਬ, ਪੱਛਮ।
ਪੂਰਬ ਪੱਛਮ, ਉੱਤਰ ਦਕਸ਼ਣ,
ਪਕਸ਼ਮ
ਹਾਂ, ਉੱਤਰ ਦਕਸ਼ਣ,
ਉੱਤਰ ਦਕਸ਼ਣ ਦਕਸ਼ਣ
ਪੂਰਬ ਪਛ ਪੱਛਮ ਪੱਛਮ
ਪੱਛਮ
ਪੱਛਮ, ਪੱਛਮ।
ਪੂਰਬ ਪਛ ਪੱਛਮ, ਪੂਰਬ ਪੱਛਮ ਉੱਤਰ ਦਕਸ਼ਣ।
ਹੂੰ ਆ
ਦੱਖਣ।
ਉਹ ਬੈਠਾ ਉੱਤਰ, ਉਹ ਵਾਲਾ ਦਕਸ਼ਣ, ਪੂਰਬ ਪੱਛਮ ਪੱਛਮ।
ਪੂਰਾ ਪੱਛਮ ਹੈ।
ਹਾਂ,
ਅਸੀਂ ਤਾਂ ਜਿੱਦੇ ਹਿੱਲ ਜਾਂਦੇ ਮੈਂ ਨੇਰੀਆਂ ਹੀ ਠਾਲ ਦਿੰਦੇ ਆ।
ਸਹੀ ਗੱਲ ਆ।
ਹੂੰ ਵਿਚਾਰ
ਹਾਂ
ਜਿਵੇਂ ਕਹਿੰਦੇ ਆ ਤਾਂ ਮਾਜੀ ਸਟਕ ਲਈ,
ਹੂੰ
ਹਾਂ,
ਜਿੱਦਣ ਆ ਤਾਂ ਮਾਜੀ ਸਟਕ ਜਾਂਦੀ ਆ ਨਾ, ਉਦਣ ਗੁਰੀ ਵਰਗਾ ਤਾਂ ਵਿਚਾਰੇ ਮੂਰੇ ਮੂਰੇ ਐ ਕਰਦਾ ਫਿਰਦਾ ਹੁੰਦਾ, ਡਰਦਾ ਪਤਾ ਕਿੰਨਾ।
ਲੈ ਲੈ ਲੈ।
ਹੋਰ ਕੀ, ਡਰ ਤਾਂ
ਹੂੰ ਨਾ ਡਰ ਤਾਂ ਲੱਗਦਾ ਬਾਈ,
ਖੌਫ ਹੈ।
ਲੱਗਦਾ, ਖੌਫ ਆ ਛੋਟੇ ਛੱਤਰੀ ਦਾ, ਛੋਟੇ ਛੱਤਰੀ का बहुत खौफ है।
ਡਰ ਤਾਂ ਲੱਗਦਾ ਨਾ, ਡਰ ਤਾਂ ਲੱਗਦਾ, ਆਪਾਂ ਡਰਦੇ ਹਾਂ ਬਈ, ਸਾਰੇ ਡਰਦੇ।
ये बड़े बड़े डॉन बैठे हैं, ये हमारे आगे खुसकते भी नहीं है।
ਹੂੰ
ਬੇਇੱਜ਼ਤ ਮਾੜਾ ਜਿਹਾ ਕੈਮਰੇ ਅੱਗੇ ਤਾਂ ਕਰਨਾ ਪੈਣਾ।
ਫਿਰ ਅਸੀਂ ਪਤਾ ਕੀ ਕਰਦੇ ਹਾਂ,
ਸਮਝੀਦਾ ਹੁੰਦਾ ਮਮਤਾ ਵੀ ਹਾਸੀ ਹੋ ਜਾਊ।
ਹੂੰ
ਜਿਹੜੇ ਕਹਿੰਦੇ ਖੁਸ਼ਕਤ ਨਹੀਂ, ਫਿਰ ਅਸੀਂ ਪੁਸ਼ਪਾ ਨੂੰ ਫੋਨ ਲਾਉਂਦੇ ਆ।
ਹੂੰ
फिर अपन हम फिर फिर हम झुक जाते हैं,
ਫਿਰ ਇਹ ਕਹਿੰਦਾ ਜਿਹੜਾ ਕਹਿੰਦਾ ਪੁਸ਼ਪਾ ਝੁਕੇਗਾ ਨਹੀਂ ਨਾ, ਇਹ ਐ ਕਹਿੰਦਾ, ਫਿਰ ਇਹ ਮਿੰਟ 'ਚ ਕੱਛਾ ਲਵੇਟ ਦਿੰਦਾ ਪੁਸ਼ਪਾ।
फिर हम ऐसे हो जाते, पहले ऐसे रहते फिर ऐसे हो जाते, फिर हम झुक जाते हैं क्योंकि पुष्पा हमारा भी बड़ा डाउन है।
ਝੁਕ ਜਾਤੇ ਹੁਆ।
ਮੰਮੀ ਕਹੂਗੀ ਮੇਰਾ ਨਾਂ ਹੀ ਲਈ ਜਾਂਦੀ ਆ ਪਾਗਲ ਦੀ।
ਇਹਦੀ ਮੰਮੀ ਦਾ ਨਾਂ ਆ ਪੁਸ਼ਪਾ।
ਤਾਂ ਹੀ ਤਾਂ ਮੈਂ ਕਿਹਾ ਮੈਂ ਪੁਸ਼ਪਾ ਨੂੰ ਫੋਨ ਕਰਦੇ ਆ, ਤਾਂ ਹੀ ਤਾਂ ਮੈਂ ਕਿਹਾ।
ਮੰਮੀ vlog ਮੰਮੀ
ਆ ਇੱਕ ਮਿੰਟ, ਆ ਦੇਖ ਲਓ।
ਉਧਰ ਕਰੋ ਫੋਨ।
ਸੌਰੀ, ਇਹਨਾਂ ਨੇ ਕਿਹਾ ਪਹਿਲਾਂ, ਮੈਂ ਨੀ ਕੁਝ ਵੀ ਕਿਹਾ।
ਨਹੀਂ ਨਹੀਂ ਆਂਟੀ ਜੀ, ਹੁਣ ਤੁਸੀਂ ਆਪ ਦੇਖ ਲਓ ਵੀ ਤੁਸੀਂ ਕਹੋਗੇ ਵੀ ਸ਼ਾਇਦ ਅਸੀਂ ਤੁਹਾਡੇ ਬਾਰੇ ਕੁਝ ਕਹਿ ਰਹੇ ਹਾਂ, ਬਿਲਕੁਲ ਨਹੀਂ। ਤੁਹਾਡੀ ਬਿੱਲੀ ਤੁਹਾਨੂੰ ਮਿਆਉ, ਉਹ ਤੁਹਾਡਾ ਬੱਚਾ ਹੀ ਕਹਿ ਰਿਹਾ ਪੁਸ਼ਪਾ ਬਾਰੇ।
ਉਧਰ ਉਹ ਬਿੱਲਾ, ਉਧਰ ਬਿੱਲਾ, ਨਹੀਂ ਨਹੀਂ ਉਹ ਵੱਡਾ ਬਿੱਲਾ, ਵੱਡੇ ਬਿੱਲੇ ਨੇ ਪਹਿਲਾਂ ਗੱਲ ਕਰੀ ਆ ਪੁਸ਼ਪਾ ਦੀ।
ਤੂੰ ਤੂੰ ਇਹ ਇਹ ਉਹਦੇ ਵੀ ਕਹਿੰਦੀ ਸੀ ਪੁਸ਼ਪਾ ਸਾਲਾ ਝੁਕੇਗਾ ਨਹੀਂ, ਇਹ ਉਹਦੇ ਵੀ ਕਹਿੰਦੀ
ਹੂੰ
ਅਸੀਂ ਤਾਂ ਆਪਾਂ ਤਾਂ ਉਹ ਚ ਗੱਲ ਕੀਤੀ ਸੀ, ਉਹ ਵੱਡੇ ਬਿੱਲੇ ਨੇ।
ਸੀ
ਮੰਮੀ ਜਿਹਨੂੰ ਤੁਸੀਂ ਕਹਿੰਦੇ ਹੁੰਦੇ ਨਾ ਵੀ ਗੁਰੀ ਆਏ ਆ ਫਲਾਣੇ, ਆਹ ਦੇਖ ਲਓ ਤੁਹਾਨੂੰ ਐ ਕਹਿੰਦਾ,
ਐ ਫਲਾਣੇ ਦਾ ਕੀ ਮਤਲਬ ਵੀ ਕੀ ਕਹਿੰਦੇ ਨੇ ਮੇਰੇ ਬਾਰੇ, ਐ ਫਲਾਣੇ ਦਾ ਕੀ ਮਤਲਬ?
ਮਤਲਬ ਵੀ ਵਧੀਆ ਹੈ। ਮੰਮੀ ਕਹਿੰਦੀ ਹੁੰਦੀ ਮੁੰਡਾ ਬਹੁਤ ਸਾਊ ਹੈ। ਇੱਕ ਪਾਸੇ ਮੰਮੀ ਇਹ ਚੀਜ਼ ਵੀ ਕਹਿੰਦੀ ਹੁੰਦੀ ਹੈ, ਮੈਂ ਮੰਮੀ ਨੂੰ
ਸਾਊ।
ਸਾਊ।
ਇਹ ਚੀਜ਼ ਕਹੀ ਸੀ, ਮੈਂ ਦੱਸਦੀ, ਇੱਧਰ ਕੈਮਰਾ ਕਰੋ, ਮੈਂ
ਉਧਰ ਕਰ ਬਾਈ।
ਹਾਂ ਹਾਂ।
ਦੱਸਦੀ। ਇੱਕ ਦਿਨ ਮੈਂ ਹੋ ਗਈ ਬਿਮਾਰ, ਮੈਨੂੰ ਲੱਗ ਗਿਆ ਟੱਟੀਆਂ, ਸਿੱਧੀ ਜੀ ਗੱਲ ਹੈ, ਠੀਕ ਹੈ,
ਹੂੰ
ਬੇਟੇ ਮੂੰਹ।
ਲੂਜ਼ ਮੋਸ਼ਨ ਬਾਹਲੇ ਲੱਗ ਗਏ ਸੀ ਮੈਨੂੰ। ਬਈ ਹੁਣ ਪੇਂਡੂ ਆਪਾਂ ਕੰਮ ਕਰਦੇ, ਉਹ ਹਿਸਾਬ ਨਾਲ ਉਦਾਂ ਦੀ ਬੋਲੀ ਹੋਣੀ ਆ।
ਹੂੰ ਹਾਂ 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 ਹਾਂ।
ਮੈਨੂੰ ਲੱਗ ਗਈਆਂ ਟੱਟੀਆਂ ਤੇ ਮੰਮੀ ਮੈਨੂੰ ਸਵੇਰ ਮੇਰੇ ਮੇਰੇ ਨਾ ਵੱਟ ਜਿਹਾ ਉੱਠ ਗਿਆ, ਢਿੱਡ 'ਚ ਮਰੋੜਾ ਉੱਠ ਖੜਿਆ।
ਹੂੰ, ਵਧੀਆ ਗੱਲ ਆ।
ਮੈਂ ਤਿਆਰ ਹੋ ਗਈ, ਮੈਂ ਫੋਟੋ ਵੀ ਭੇਜੀ ਇਹਨਾਂ ਨੂੰ, ਫੋਟੋ ਵਗੈਰਾ ਸਾਰਾ ਕੁਝ ਭੇਜ ਨਾ ਮਰੋੜੇ ਦੀ ਨਹੀਂ ਭੇਜੀ, ਵੀ ਤਿਆਰ ਹੋਈ ਹੋਈ ਸੀ, ਮੇਰੇ ਨਾ ਮਰੋੜਾ ਉੱਠ ਖੜਿਆ।
ਮਰੋੜੇ ਦੀ।
ਤੇ ਭਾਈ ਚੱਲ ਮੈਂ ਮੰਮੀ ਨੂੰ ਕਿਹਾ, ਮੇਰਾ ਸਿਰ ਧੋਤਾ ਹੋਇਆ, ਮੈਂ ਕਿਹਾ ਮੰਮੀ, ਮੰਮੀ ਨੂੰ ਕਹਿੰਦੀ ਤੂੰ ਰਹਿਣ ਦੇ ਜਾਣ ਨੂੰ, ਚਾਹੇ ਮੰਮੀ ਨੂੰ ਤੁਸੀਂ ਪੁੱਛ ਵੀ ਲਿਓ, ਮੰਮੀ ਮੰਮੀ ਮੇਰੇ ਵਰਗੀ ਆ, ਦਿਲ 'ਚ ਗੱਲ ਨੀ ਮੂੰਹ ਤੇ ਬੋਲਦੀ ਆ। ਤੇ ਮੰਮੀ ਕਹਿੰਦੀ ਅੱਜ ਤੇਰਾ ਸ਼ੂਟ ਕਿੱਥੇ? ਮੈਂ ਕਿਹਾ ਗੁਰੀ ਦੇ। ਮੰਮੀ ਕਹਿੰਦੀ ਬੇਟੇ ਫਿਰ ਤਾਂ ਤੂੰ ਰਹਿਣ ਦੇ, ਜੇ ਤਾਂ ਤੂੰ ਕਿਤੇ ਹੋਰ ਸ਼ੂਟ ਤੇ ਜਾਣਾ ਗੁਰੀ ਤੈਨੂੰ ਚੋੜੂਗਾ ਚੰਗੀ ਤਰ੍ਹਾਂ, ਫਿਰ ਤਾਂ ਤੂੰ ਰਹਿਣ ਦੇ, ਫਿਰ ਤਾਂ ਤੈਨੂੰ ਊਈਂ ਨੀ ਵਿਹਲ ਮਿਲਣੀ, ਤੂੰ ਘਰੇ ਹੀ ਬਹਿ ਜਾ। ਮੰਮੀ ਅੱਜ ਮੈਂ ਆਹ ਗੱਲ ਕਰਨੀ ਆ, ਤੁਸੀਂ ਵੀ ਕਮੈਂਟ ਕਰਕੇ ਕਹਿ ਦਿਓ ਵੀ ਹਾਂ ਮੈਂ ਆਹ ਗੱਲ ਕਰੀ ਸੀ।
ਅੱਛਾ ਅੱਛਾ, ਤੁਸੀਂ ਸਾਨੂੰ ਐ ਕਹਿ ਰਹੇ ਹੋ ਵੀ ਚੰਗੀ ਤਰ੍ਹਾਂ ਨਚੋੜੂਗਾ, ਐ ਕਰੂ ਬਾਹ
ਇਹ ਨੀ
ਨਹੀਂ ਨਹੀਂ,
ਕਰੂ।
ਕਹਿੰਦੇ, ਕਹਿੰਦੀ ਮੈਂ ਆ
ਉਹਦੇ ਕਹਿਣ ਦਾ ਮਤਲਬ, ਇਹਦੀ ਮੰਮੀ ਦੇ ਕਹਿਣ ਦਾ ਮਤਲਬ ਇਹ ਸੀ ਵੀ ਉਹਨੇ ਤੈਨੂੰ ਖੜਨ ਨਹੀਂ ਦੇਣਾ ਦਸ ਮਿੰਟ, ਤਾਂ ਤੂੰ ਹੈਗੀ ਆ ਬਿਮਾਰ, ਤੂੰ
ਖੜਨ ਨੀ ਦੇਣਾ।
ਹੂੰ
ਹਾਂ
ਜਾਏਂਗੀ ਥੱਕ।
ਹੂੰ
ਹਾਂ ਜਿਹੜੀ ਗੱਲ ਹੈ,
ਇਹ ਤੁਹਾਡੀ ਕੁੜੀ ਆਪ ਹੀ ਨਹੀਂ ਖੜਨ ਵਾਲੀ ਹੈਗੀ,
ਮੈਂ ਇੱਧਰ ਦੀ ਆਉਂਦੀ ਆ ਫਿਰ ਉੱਧਰ ਨੂੰ ਔਖਾ।
ਇਹ ਆਪ ਹੀ ਨਹੀਂ ਖੜਨ ਵਾਲੀ ਹੈਗੀ ਜੀ।
ਬਈ ਮੈਂ ਦੱਸਦੀ ਆ,
ਹੁਣ ਫੇਰ ਟਾਪੜੀ ਫਿਰੀ
ਹੂੰ
ਪਹਿਲੀ ਗੱਲ ਤਾਂ
ਜਾਂਦੇ ਆ।
ਹਾਜਮ ਨਹੀਂ ਹੋਏ ਚੌਲ ਖਾਦੇ ਜਿਹੜੇ, ਉਹ ਕੱਲਾ ਕੱਲਾ ਹਰਾ ਕਰਨਾ ਹੁਣ ਇਹਨੇ।
ਜਿੱਦਣ ਮੈਂ ਸ਼ੂਟ ਤੇ ਹੋਵਾਂ, ਇਹਨਾਂ ਨੂੰ ਪੁੱਛ ਕੇ ਦੇਖ ਲਓ, ਮੇਰੇ ਇੰਨੇ ਕੁ ਜ਼ਿਆਦਾ ਸੀਨ ਹੋਣਗੇ, ਇੰਨੇ ਕੁ ਜ਼ਿਆਦਾ, ਇਹਨਾਂ ਨੇ ਮਿੰਟ ਵੀ ਥੱਲੇ ਨਹੀਂ ਲਾਉਣ ਦੇਣੀ, ਮਿੰਟ ਵੀ, ਮਤਲਬ ਵੀ ਤਸ਼ਰੀਫ ਯਾਦ ਆ ਗਿਆ, ਤਸ਼ਰੀਫ ਨਹੀਂ ਲਾਉਣ ਦਿੰਦੇ ਮਿੰਟ 'ਚ ਵੀ ਨਹੀਂ।
ਕੀ ਨੀ ਲਾਉਣ ਦੇਣੀ।
ਮਿੰਟ ਬਾਅਦ ਚੱਲ ਮੈਨੂੰ ਤੇਰਾ ਸੀਨ ਹੈ, ਮਿੰਟ ਬਾਅਦ ਚੱਲ ਮੈਨੂੰ ਤੇਰਾ ਸੀਨ ਹੈ। ਉੱਪਰ ਜੇ ਇਹਨਾਂ ਨਾਲ ਬੋਲਣਾ ਪੈਂਦਾ ਫਿਰ ਮੰਮੀ ਕਹਿੰਦੀ ਗੁਰੀ ਵਿਚਾਰਾ ਦੇਖ ਵਿਚਾਰਾ ਸਾਊ ਹੈ।
ਕਮਲੀਏ ਮੇਰੀ ਗੱਲ ਸੁਣ, ਆਪਾਂ ਆਪਾਂ ਕਰਮਾਂ ਵਾਲੀਆਂ ਨੇ ਵੀ ਆਪਣੇ ਇੰਨੇ ਸੀਨ ਆਉਂਦੇ ਨੇ। ਜਦੋਂ ਕਿਸੇ ਦਾ ਸੀਨ ਨਹੀਂ ਨਾ ਆਉਂਦਾ ਯਾਰ, ਉਹ ਬੰਦਾ ਸੋਚਦਾ ਹੁੰਦਾ ਯਾਰ ਮੇਰਾ ਕੋਈ ਸੀਨ ਨਹੀਂ
ਬੋਰ ਹੋ ਜਾਂਦੇ ਨਾਲੇ।
ਬਈ ਹਾਂ ਇਹ ਗੱਲ ਵੀ ਸਹੀ ਆ, ਮੈਂ ਹੋਰ ਸੈੱਟਾਂ ਤੇ ਬੋਰ ਪਰ ਇੰਨਾ ਵੀ ਨਹੀਂ ਬੋਰ ਹੁੰਦੀ ਵੀ ਜਿੰਨਾ ਬੰਦੇ ਨੂੰ ਐ ਖੜੀ ਲੱਤ ਤੇ ਆਪਾਂ ਖੜਾ ਕੇ ਰੱਖੀਏ ਹਨਾ।
ਆਇਆ।
ਆਹ ਕੀ ਸੀਗਾ?
ਇੱਕ ਲੱਤ ਤੇ ਹੁੰਦਾ ਕਿ ਖੜੀ ਲੱਤ ਤੇ, ਇੱਕ ਲੱਤ ਤੇ ਉਹ ਤੇ ਉਹ ਫਿਰ ਰਹਿਣ ਦੋ ਬੇਬੇ ਬਲੌਗ ਦੇਖੂਗੀ ਗਾਲਾਂ ਕੱਢ ਹੋ ਗਈ ਮੇਰਾ ਜੀ ਨਿਕਲਿਆ।
ਨਹੀਂ ਨਹੀਂ, ਮਰੀ ਹੋਈ ਮੱਖੀ ਜਿਉਂਦੀ ਮੱਖੀ।
ਬਈ ਮੈਂ ਇੱਕ ਡਾਇਲੋਗ ਬੋਲਤਾ ਸੀਗਾ, ਤੁਸੀਂ ਦੱਸਿਓ। ਮੈਂ ਉਦੋਂ ਇੱਕ ਡਾਇਲੋਗ ਬੋਲਿਆ ਵੀ ਆਪਾਂ ਮਰੀ ਹੋਈ ਮੱਖੀ ਨਹੀਂ ਲੰਘਾ ਸਕਦੇ ਹੈਗੇ ਬਈ, ਦੇਖੀ ਮਰੀ ਹੋਈ ਮੱਖੀ।
ਨਾ ਜਾਉਂਦੀ ਮੱਖੀ।
ਜਿਉਂਦੀ ਹੋਈ ਮੱਖੀ।
ਜਿਉਂਦੀ ਮੱਖੀ।
ਤੁਸੀਂ ਤਾਂ
ਵੈਸੇ ਡਾਇਲੋਗ ਹੁੰਦਾ ਆਏ ਆ ਵੀ ਆਪਾਂ ਅੱਖੀ ਦੇਖੀ ਮੱਖੀ ਨਹੀਂ ਨਿਕਲ ਸਕਦੇ, ਹਨਾ?
ਮੱਖੀ, ਹਾਂ ਸਹੀ ਗੱਲ ਹੈ।
ਹੁੰਦਾ ਤਾਂ ਆਏ ਆ ਨਾ।
ਹੂੰ।
ਹਾਂਜੀ।
ਸਟ੍ਰੈਸ।
ਆ ਹੁੰਦਾ ਜਾਂ ਹੁੰਦਾਗਾ, ਜਾਂ ਇੱਕ ਕਿਹੜਾ ਡਾਇਲੋਗ ਸੀਗਾ ਵੀ ਅਹ, ਅੱਕਿਆ ਹੋਇਆ ਬੰਦਾ ਕੀ ਸੀ?
ਕਿਹੜਾ ਸੀ?
ਇਹ ਕਹਿੰਦੇ ਮਰਿਆ ਹੋਇਆ ਬੰਦਾ ਅੱਕ ਜਾਂਦਾ,
ਅੱਕ- ਨਹੀਂ ਨਹੀਂ, ਆਪਾਂ ਕਿਹਾ ਕੀ ਸੀ?
ਅੱਕ ਚੱਬਦਾ, ਅੱਕ ਚੱਬਦਾ।
ਹਾਂ, ਕਹਿੰਦੇ ਅੱਕਿਆ ਹੋਇਆ ਬੰਦਾ ਅੱਕ ਚੱਬ ਹੀ ਲੈਂਦਾ। ਕਹਿਣ ਦਾ ਮਤਲਬ ਵੀ ਜਦੋਂ ਬੰਦਾ ਅੱਕਿਆ ਹੁੰਦਾ ਕਈ ਵਾਰ ਨਾ ਗੁੱਸੇ 'ਚ ਹੁੰਦਾ, ਅਗਲਾ ਕਹਿੰਦਾ ਯਾਰ ਆਹ ਕੰਮ ਕਰਨਾ ਨਹੀਂ, ਸਾਲਾ ਕਰ ਹੀ ਦੇ, ਹੁਣ ਕਹਿ ਤਾਂ ਦਿੱਤਾ ਹੀ।
ਨਹੀਂ, ਉਹ ਕਹਿੰਦੇ ਮਰਿਆ ਹੋਇਆ ਬੰਦਾ ਅੱਕ ਚੱਬ ਲੈਂਦਾ।
ਇਹਦਾ ਮਤਲਬ ਦੱਸੋ।
ਹਾਂ, ਮਰਿਆ ਹੋਇਆ ਬੰਦਾ ਤਾਂ ਅੱਕ ਚੱਬ ਹੀ ਨਹੀਂ ਸਕਦਾ ਨਾ ਆਲਰੇਡੀ।
ਕਿਉਂ ਨਹੀਂ ਖਬਰਾਂ ਉੱਠ ਕੇ ਚੱਬ ਲਵੇ ਵਿਚਾਰਾ, ਜ਼ਿਆਦਾ ਹੀ ਔਖਾ ਹੋਵੇ, ਮੌਤ ਤੋਂ ਵੀ ਵੱਧ ਔਖਾ ਹੋਵੇ।
ਕੀ ਪਤਾ ਉਹਨੂੰ ਸਟ੍ਰੈਸ ਹੋਵੇ।
ਹਾਂ, ਕੀ ਪਤਾ ਸਟ੍ਰੈਸ ਹੋ ਜਾਵੇ। ਕਈ ਵਾਰ ਆਪਾਂ ਸਟ੍ਰੈਸ ਹੋ ਜਾਂਦੇ ਆ
ਕੀ ਪਤਾ ਭੁ- ਕੀ ਪਤਾ ਭੁੱਖ ਲੱਗ
ਤੂੰ ਇੱਧਰ ਆ
ਬਾਰ-ਬਾਰ ਸਟ੍ਰੈਸ।
ਗਈ ਹੋਵੇ।
ਤਾਂ ਓਏ, ਉਧਰ ਕਹਿੰਦਾ ਇੱਧਰ ਆ, ਉਰੇ ਤੈਨੂੰ ਪਤਾ ਕੀ।
ਆ ਪਹਿਲਾਂ ਮਮਤਾ ਉਧਰ ਆ ਗਈ।
ਕੀ ਗੱਲ ਆ, ਘੂਰਦਾ ਭਾਈ ਬੰਦੇ ਨੂੰ ਘੂਰਦਾ ਨੂੰ।
ਕੀ ਪਤਾ ਉਹਨੂੰ ਭੁੱਖ ਲੱਗ ਗਈ ਹੋਵੇ ਤਾਂ ਉੱਠ ਕੇ ਖਾਣ ਲੱਗ ਗਿਆ ਹੋਵੇ।
ਹੂੰ।
ਇੱਥੇ ਵੀ ਲਾ ਸਕਦਾ, ਇੱਥੇ ਲਾ ਲਾ, ਇੱਥੇ ਸਾਰਿਆਂ ਦੇ ਸਾਰਿਆਂ ਦੇ ਘਸਾੜੇ ਦਿਖਣਗੇ।
ਹਾਂ, ਮੈਂ ਕਹਿੰਦਾ ਵੀ ਐ ਐ ਕਮਾਈ ਚੱਲ।
ਵਿਚਾਰਾ ਕਦੇ ਇੱਧਰ ਨੂੰ ਹੁੰਦਾ, ਕਦੇ ਉੱਧਰ ਨੂੰ ਹੁੰਦਾ।
ਹੋਰ ਇੱਕ ਜਾਣੇ ਉਧਰ ਹੋਇਆ ਦੇਖਿਆ ਉਧਰ।
ਫਿਰ ਐ ਨੀ ਨਾ ਪਤਾ ਕਿਹੜਾ ਕਿਹੜਾ ਸਟੇਸ਼ਨ ਫੜ ਲਵੇ ਉਹਦੇ।
ਮੈਂ ਹਾਂ ਜੱਗੇ ਦੀ ਜੱਗਾ ਲੱਗੇ ਪਿਆਰਾ।
ਤੂੰ ਵੀ ਕਹਿ ਦੇ ਕਿਸੇ ਬਾਰੇ ਕਹੀਂ ਉਧਰ।
ਬੋਲ ਚੜ ਜਾਂਦਾ ਇਹਨਾਂ ਨੂੰ।
ਮੈਂ ਉਹਦੀ ਉਹ ਲੱਗੇ ਪਿਆਰਾ ਮੈਂ।
ਹਟਦੀ ਨੀ ਗੀ।
ਬੋਲ ਚੜ ਜਾਂਦਾ ਹੈ।
ਕੀ ਨਾ ਉਹਦਾ?
ਪਾਪਾ ਪੁਸ਼ਪਾ ਦਾ, ਪੁਸ਼ਪਾ ਦਾ ਪਿਆਰੀ, ਪਾਪਾ ਪੁਸ਼ਪਾ, ਪਾਪਾ ਪੁਸ਼ਪਾ ਦਾ, ਪੁਸ਼ਪਾ ਲੱਗੇ ਪਿਆਰੀ, ਪਾਪਾ ਪੁਸ਼ਪਾ ਦਾ।
ਓ
ਮੰਮੀ ਮੈਂ ਨੀ ਕੁਛ ਕਿਹਾ ਕੁੱਕੂ, ਮੈਂ ਨੀ ਤੈਨੂੰ ਕੁਛ ਕਹਿੰਦੀ ਉਹਦੀ।
ਲੈ ਤੇ ਮੇਰੀ ਗੱਲ ਸੁਣ ਇੱਕ ਮਿੰਟ, ਪਾਪਾ ਪੁਸ਼ਪਾ ਦਾ ਹੈ ਨਹੀਂ? ਤੇਰਾ ਪਾਪਾ ਕਿਹਦਾ ਗਾ?
ਹੂੰ।
ਪੁਸ਼ਪਾ ਦਾ ਹੀ ਆ। ਤੇ ਫੇਰ ਲੈ, ਫਿਰ ਗੁੱਸੇ ਵਾਲੀ ਕਿਹੜੀ ਗੱਲ ਐ ਚ?
ਆਲਾ ਮਾਈਕ ਲੈ, ਫੇਰ ਹੀ ਬੋਲੇਂਗੀ ਮਾਈਕ ਤਾਂ ਲੈ।
ਲੈ ਲੈ।
ਚੱਲਦੇ ਆ
ਮਮਤਾ, ਆ ਮਾਈਕ ਤਾਂ ਲੈ।
ਮੇਰੇ ਮੇਰੇ ਮੰਮੀ ਡੈਡੀ, ਇੱਕ ਮਿੰਟ, ਮੇਰੇ ਮੰਮੀ ਦਾ ਨਾਂ ਗੁਰਦਰਸ਼ਨ ਕੌਰ ਆ ਤੇ ਮੇਰੇ ਡੈਡੀ ਦਾ ਨਾਮ ਸੇਮ ਆ,
ਮੈਂ ਕਿੱਥੇ ਮੈਂ
ਉਹ ਚਾਹ ਲਿਆ ਬੱਟਾ
ਗੁਰਦਰਸ਼ਨ ਸਿੰਘ। ਤੇ ਮੈਂ ਮੇਰੇ ਮੰਮੀ ਡੈਡੀ ਦਾ ਨਾਂ ਨਾ ਜਮਾਂ ਹੀ ਸੇਮ ਆਗਾ। ਤੇ ਜਦੋਂ ਮੇਰੇ ਡੈਡੀ ਮਤਲਬ ਮੇਰੀ ਕਿਤੇ ਜਦੋਂ ਵੀ ਆਏ ਸਾਲ ਐਡਮਿਸ਼ਨ ਕਰਾਉਣ ਜਾਂਦੇ ਸੀਗੇ ਹਨਾ, ਤੇ ਜੇ ਮੈਂ ਕਈ ਵਾਰ ਕਹਿ ਦੇਣਾ ਨਾ, ਮੈਨੂੰ ਪੁੱਛਣਾ ਬੇਟਾ ਤੁਹਾਡੇ ਡੈਡੀ ਦਾ ਨਾਂ ਕੀ ਆ, ਤੇ ਮੈਂ ਕਹਿਣਾ ਜੀ ਗੁਰਦਰਸ਼ਨ ਸਿੰਘ। ਤੇ ਤੁਹਾਡੀ ਮੰਮੀ ਦਾ ਨਾਂ ਕੀ ਆ? ਮੈਂ ਜਾਨੀ ਗੁਰਦਰਸ਼ਨ ਕੌਰ। ਕਹਿੰਦੀ ਬੇਟਾ ਤੇਰੀ ਮੰਮੀ ਦਾ ਪੁੱਛਿਆ। ਤੇ ਮੈਂ ਕਹਿਣਾ ਨਹੀਂ ਨਹੀਂ, ਮੇਰੀ ਮੰਮੀ ਡੈਡੀ ਦੇ ਨਾਂ ਸੇਮ ਆ। ਤੇ ਮੈਨੂੰ ਉੱਤੇ ਟੀਚਰਾਂ ਨੇ ਨਾ ਮਜ਼ਾਕ ਕਰਨਾ, ਅੱਛਾ ਰਾਸ਼ੀ ਮਿਲਦੀ ਆ ਫੇਰ ਤਾਂ ਹੈ, ਫਿਰ ਤਾਂ ਤੇਰੇ ਡੈਡੀ ਨੇ ਰਾਸ਼ੀ ਮਿਲਾ ਕੇ ਵਿਆਹ ਕਰਾਇਆ ਹੈ, ਲੈ ਤੇਰੇ ਡੈਡੀ ਨੇ ਬੜੀ ਮੈਚਿੰਗ ਕੀਤੀ ਆ।
ਵੀ ਸੇਮ ਹੈ, ਬਸ ਸਿੰਘ ਕੌਰ ਦੀ ਫਰਕ ਹੈ। ਹੂੰ ਹੂੰ ਹੂੰ।
ਮੈਨੂੰ ਟੀਚਰ ਬੜਾ ਮਜ਼ਾਕ ਕਰਦੇ ਹੁੰਦੇ ਸੀਗੇ।
ਜਿਵੇਂ ਉਹਦਾ ਨਾਮ ਨਵਜੋਤ ਕੌਰ ਹੈ, ਇੱਕ ਦਾ ਨਵਜੋਤ ਸਿੰਘ ਸਿੱਧੂ ਹੈ।
ਸਿੱਧੂ ਆ।
ਹੂੰ, ਨਵਜੋਤ ਕੌਰ ਸਿੱਧੂ ਹੈ।
ਜੀ ਤੁਹਾਡੀ ਚਾਹ ਠੰਡੀ ਹੋ ਗਈ।
ਕੋਈ ਨਹੀਂ ਕੋਈ ਨਹੀਂ,
ਇਹ ਠੰਡੀ ਓ ਪੀਂਦੇ ਨੇ ਚਾਹ।
ਟੈਨਸ਼ਨ ਨਾ ਲੈ, ਬੰਦੇ ਠੰਡੇ ਨਹੀਂ, ਆਪਾਂ ਚੀਜ਼ ਠੰਡੀ ਜ਼ਰੂਰ ਖਾ ਸਕਦੇ ਹਾਂ।
ਹਾਂ, ਪਹਿਲਾਂ ਬਲੌਗ 'ਚ
ਹੂੰ।
ਹਾਂ, ਮੈਂ ਤਾਂ ਕਹਿ ਕੇ ਆਈ ਹਾਂ।
ਕਹਿ ਕੇ ਆਈ ਹੈ ਬੱਬੂ, ਬੱਬੂ ਬਲੌਗ 'ਚ ਕਹਿ ਕੇ ਆਈ ਹੈ ਮਮਤਾ।
ਕੀ?
ਕਹਿੰਦੀ ਮੈਂ ਪਹਿਲਾਂ ਤਾਂ ਕਹਿੰਦੀ ਜਿੱਦਾਂ ਮੈਂ ਘਰੇ ਖਾਇਆ ਮੈਂ ਖਾਇਆ ਮੈਂ, ਕਹਿੰਦੀ ਜੇ ਮੈਂ ਘਰੇ ਖਾਣਾ ਭੁੱਲ ਜਾ ਹੈ, ਕਹਿੰਦੀ ਫਿਰ ਮੈਂ ਕਹਿੰਦੀ ਫਿਰ ਮੈਂ ਕਹਿੰਦੀ ਉਰੇ ਆ ਕੇ ਸਮਾਨ ਖਾਣੀ ਆ ਫਿਰ ਮੈਂ,
ਪਰ ਇੱਥੇ ਆ ਕੇ ਪਹਿਲਾਂ ਸਮਾਨ ਖਾਣਾ। ਕਹਿੰਦੀ ਤਾਂ ਮੈਂ ਆਪਦੇ ਜਾਣੇ, ਮੈਂ ਕਹਿਣਾ ਤਾਂ ਮੈਂ ਇਹ ਚਾਹੁੰਦੀ ਸੀ ਵੀ ਉਰੇ ਆ ਕੇ ਸਮਾਨ ਮਤਲਬ ਰੋਟੀ ਰੂਟੀ ਖਾ ਲਈ ਦੇ, ਬਿਸਕੁਟ ਖਾ ਲਏ,
ਕਹਿੰਦੀ ਮੈਂ ਫਿਰ ਉਰੇ ਆ ਕੇ ਸਮਾਨ ਖਾਣੀ ਆ ਫੀਮ ਫੂਮਾ।
ਹਾਂ, ਫਿਰ ਉਹ ਨਾ ਕਿਹੜਾ ਭੁੱਖ ਮਰਦੀ ਆ।
ਮਤਲਬ ਇਹਨਾਂ ਨੇ ਗੱਲ ਮੇਰੀ ਚੱਕ ਲਈ।
ਨਹੀਂ ਵੀ ਐਨਰਜੀ ਵਾਸਤੇ ਕਹਿ ਰਹੀ ਆ ਇਹ।
ਐਨਰਜੀ ਪੀਣ ਕੀ।
ਨਹੀਂ ਨਹੀਂ, ਐਨਰਜੀ ਦਾ ਵੈਸੇ ਹੀ ਬਹੁਤ ਆ ਮੇਰੇ ਚ।
ਮੈਨੂੰ ਬਾਈ ਇੱਕ ਗੱਲ, ਮੈਨੂੰ ਮੈਨੂੰ ਸਹਿਯੋਗ ਮਮਤਾ ਮੈਡਮ ਦਾ ਵੀ ਲੱਗਦਾ, ਜਿਹੜੇ ਹਿਸਾਬ ਨਾਲ ਕਹਿੰਦੇ ਵੀ ਭੁੱਖ ਕਿਹੜਾ ਮਰਦੀ ਇਹਦੇ ਨਾਲ।
ਇਹਨੂੰ ਕਿਵੇਂ ਪਤਾ ਲੱਗਿਆ ਵੈਸੇ?
ਨਹੀਂ, ਫਿਰ ਇੰਨੀ ਕੀ ਹੁੰਦੀ ਆ, ਉਹਨਾਂ ਕਿਹੜਾ ਭੁੱਖ ਮਰਦੀ ਆ?
ਇਹਨੂੰ ਕਿਆ ਪਤਾ ਲੱਗਾ ਵੀ?
ਕੋਈ ਵੀ ਨੀ, ਅਗਲਾ ਕਹਿੰਦਾ ਸਰੀਰ।
ਆ ਲੈ, ਆ ਲੈ, ਆ ਲੈ। ਨਾ ਇਹਨੂੰ ਆਏ ਕਿਵੇਂ ਪਤਾ ਲੱਗਿਆ ਵੀ ਇੰਨੀ ਕੁ ਹੁੰਦੀ ਆ?
ਇਹ ਖਾਂਦੀ ਐ, ਇਹ ਖਾਂਦੀ ਐ, ਖਾਂਦੀ ਐ।
ਇਹ ਤਾਂ ਪਤਾ ਹੀ ਆ ਕੌਣ ਖਾਂਦਾ ਕੌਣ ਨਹੀਂ, ਉਹਨੂੰ ਪਤਾ ਹੈ।
ਤੈਨੂੰ ਇੰਨੀ ਕੁ ਦਾ ਵੀ ਕਿਵੇਂ ਪਤਾ ਲੱਗਿਆ? ਲੈ ਉਹ ਉਹ ਐ ਵੀ
ਇੱਥੇ ਤਾਂ ਜੇ ਇੱਥੇ
ਉਹਨੂੰ ਪਤਾ,
ਜਦੋਂ ਕੋਈ ਗੱਲ ਨਹੀਂ ਤੇ
ਤਾਂ
ਉਹਨੂੰ ਪਤਾ।
ਆਈ ਦੇਖੀ, ਜਦੋਂ ਕੋਈ ਗੱਲ ਨਹੀਂ ਤੇ ਆਈ ਉਦੋਂ ਕਹਿੰਦੀ ਉਹਨੂੰ ਪਤਾ, ਉਦੋਂ ਉਂਗਲ ਉਹਦੇ ਕੰਨੀ
ਜੇ ਮੈਂ
ਹਾਂ, ਉਹਦਾ ਵੀ ਉਹਨੂੰ ਪਤਾ ਵੀ ਉਹਨੂੰ ਉਹਨੂੰ ਤਾਂ ਪਤਾ ਹੈ ਵੀ ਤੂੰ ਖਾਣੀ ਹੈ।
ਕਰਦੀ।
ਨਾ ਨਾ ਨਾ, ਬਾਬੇ ਨੂੰ ਪਤਾ, ਜਿਹੜੇ ਮੇਰੇ ਥੱਲੇ ਬਿਲਕੁਲ ਸਿੱਧੇ ਬੈਠੇ ਨੇ ਉਹ ਖਾਂਦੇ ਨੇ,
ਲੈ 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 ਲੈ, ਐਵੇਂ ਨਿਸ਼ਾਨਾ ਸਾਡੇ ਤੇ ਵੈਸੇ ਆਏ ਨਹੀਂ।
ਵੀ ਉਹ ਖਾਂਦੇ ਨੇ।
ਦੇਖੋ ਮੇਰੀ ਗੱਲ ਸੁਣ, ਆਏ ਵੀ ਹੈ ਨਹੀਂ ਵੀ ਸਹੁੰ ਨਹੀਂ ਹੈਗੀ ਵੀ ਕਦੇ ਖਾਧੀ ਨਹੀਂ ਹਨਾ।
ਹਾਂ।
ਦੇਖੋ ਕਈ ਵਾਰ ਖਾਧੀ ਵੀ ਹੈ, ਮੈਂ ਕਦੋਂ ਖਾਧੀ ਆ, ਮੈਨੂੰ ਥੋੜੀ ਜਿਹੀ ਨਾ ਮਤਲਬ ਇਨਫੈਕਸ਼ਨ ਆ, ਜਿੱਦਾਂ ਬੰਦੇ ਨੂੰ ਕੋਲਡ ਰਹਿੰਦਾ, ਗਰਮੀ ਸਰਦੀ ਹਨਾ, ਤੇ ਜਦੋਂ ਮੈਨੂੰ ਜ਼ਿਆਦਾ ਹੋ ਜੇ ਨਾ ਫਿਰ ਮੈਨੂੰ, ਮੈਂ ਨਹੀਂ ਝੂਠ ਬੋਲਦੀ, ਕਈ ਵਾਰ ਕਿਸੇ ਦੇ ਸੈੱਟ ਤੋਂ ਮਿਲ ਗਈ ਮਾੜੀ ਮੋਟੀ ਖਾ ਲਈ, ਜਾਂ
ਇਹ ਤਾਂ ਨਾਰਮਲ ਕੁੜੀਆਂ ਰੱਖਦੀਆਂ ਵੀ ਨੇ ਬੈਗ 'ਚ।
ਹੂੰ
ਘਰੇ ਜਗਸੀਰ ਵੀ ਮੈਨੂੰ ਕਹਿ ਦਿੰਦੇ ਆ ਵੀ ਤੂੰ ਨਾ ਆਹ ਖਾ ਲੈ ਮਾੜਾ ਜਿਹਾ, ਤੂੰ ਸੈੱਟ ਹੋ ਜਾਏਗੀ, ਸਾਹ
ਅੰਗ ਪੈਰ ਤੋਂ ਵੀ ਬੰਦਾ ਖਾ ਲੈਂਦਾ।
ਹੂੰ
ਬੰਦ ਹੋ ਜਾਂਦਾ ਜਮਾਂ।
ਇਹ ਤਾਂ ਨਸ਼ਾ ਬਣਾ
ਹੂੰ
ਫਿਰ ਉਦੋਂ ਖਾ ਵੀ ਲਈਦੀ, ਸਹੁੰ ਵੀ ਨਹੀਂ ਹੈਗੀ ਵੀ ਆਪਾਂ
ਰੱਖਿਆ ਲੋਕਾਂ ਨੇ।
ਹੂੰ।
ਬੰਦੇ ਨੂੰ ਕਦੇ ਆਏ ਆਏ ਦੇਖੀ ਝੂਠ ਨਹੀਂ ਬੋਲਣਾ
ਨਾਲੇ ਖੂਨ ਸਾਫ਼ ਰਹਿੰਦਾ ਇਹਦੇ ਨਾਲ।
ਇਹ ਤਾਂ ਲੋਕਾਂ ਨੇ ਨਸ਼ਾ ਬਣਾ ਰੱਖਿਆ ਉਹੀ ਉਹੀ ਲੋਕਾਂ ਨੇ ਬਣਾ
ਐ ਨਹੀਂ, ਨਾਲੇ ਖੂਨ ਸਾਫ਼ ਰਹਿੰਦਾ, ਪਤਲਾ ਰਹਿੰਦਾ ਖੂਨ।
ਕਈ ਵਾਰ
ਰੱਖਿਆ।
ਉਹੀ ਗੱਲ ਆ,
ਅੰਗ ਪੈਰ ਖੜ ਜਾਂਦਾ, ਉਹ ਵੀ ਤਾਂ ਖਾਂਦੇ ਨੇ ਲੋਕ।
ਹੁਣ ਜਦੋਂ ਕਹਿੰਦੇ, ਵੈਸੇ ਮੈਂ ਸੁਣਿਆ ਕਹਿੰਦੇ ਵੀ ਜਦੋਂ ਆਪਾਂ ਖਾਂਦੇ ਰਹੋ ਨਾ ਵਧੀਆ ਰਹਿੰਦਾ ਬੰਦਾ।
ਉਹੀ ਗੱਲ ਕਹਿ ਰਿਹਾ ਹੁਣ।
ਨਹੀਂ ਵਾਹਿਗੁਰੂ ਪਰਮਾਤਮਾ ਕਦੇ ਕਿਸੇ ਨੂੰ ਉਹ ਨਾ ਕਰੇ, ਵੈਸੇ ਕਹਿੰਦੇ ਵੀ ਜਦੋਂ ਕਿਸੇ ਨੂੰ ਅਧਰੰਗ ਵਗੈਰਾ ਦਾ ਥੋੜਾ ਮੋਟਾ ਕੋਈ ਸ਼ਿਕਾਇਤ ਹੋਵੇ ਤਾਂ ਦੇ ਦੇਣੀ ਚਾਹੀਦੀ ਹੈ ਹਨਾ, ਤੇ ਆਪਾਂ ਪਹਿਲਾਂ ਹੀ ਛਕ ਲਈਦੀ ਆ।
ਹੂੰ। ਹਾਂ, ਸਹੀ ਗੱਲ ਹੈ ਬਾਈ। ਅਸੀਂ ਰੰਗ ਤੋਂ ਪਹਿਲਾਂ ਹੀ ਕਰ ਦਿੰਦੇ ਹਾਂ ਕਾਰਵਾਈ।
ਨੇੜੇ ਵੀ ਨੀ ਲੱਗਦੇ।
ਇਹ ਅਧਰੰਗ ਪਹਿਲਾਂ ਹੀ ਨਹੀਂ ਚੱਕਤਾ ਕੰਮ ਵੀ ਨਾ।
ਤੇ ਚਾਹ ਲਿਆ ਦੋ।
ਸੇ ਸੇਫਟੀ ਨਾਲੇ ਲੈ ਕੇ ਜਾਂਦੇ ਨੇ।
ਸਭ ਨਵੇੜ ਤਾਂ ਕੰਮ ਲਿਆਓ ਫਿਰ, ਲੱਗੀ ਕੰਮ ਤੇ ਕਿੱਥੇ।
ਹੋਰ ਡਰਦੇ ਆ ਭਾਈ, ਵਾਹਿਗੁਰੂ ਪਰਮਾਤਮਾ ਸਭ ਨੂੰ ਤੰਦਰੁਸਤੀ ਰੱਖੀ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੀ ਹਨਾ।
ਹਾਂ, ਚੜ੍ਹਦੀ ਕਲਾ ਚ ਰੱਖੀ
ਦੇਖ ਬਸ ਹਰ ਪਾਸੇ ਠੰਡੀ ਹਵਾ ਆਵੇ ਪਰਮਾਤਮਾ, ਬਾਕੀ ਤੇਰੀ ਰਜ਼ਾ ਚ ਰਾਜੀ ਆ ਹਨਾ।
ਬਸ, ਸੱਚੇ ਪਾਤਸ਼ਾਹ ਕਿਰਪਾ ਕਰਨ।
ਬਾਕੀ ਤੂੰ ਜਿਵੇਂ ਤੋਰੀ ਜਾਏਗਾ ਬਸ ਤੁਰੇ ਜਾਂਦੇ ਆ।
ਹੂੰ, ਸਹੀ ਗੱਲ ਹੈ।
ਹੁਣ ਚਾਹ ਪੀਣ ਲੱਗਿਆ, ਹੁਣ ਮੈਂ ਪੀਣੀ ਹੈ ਚਾਹ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਮਿੱਤਰੋ, ਹੁਣ ਚਾਹ ਪੀ ਲਈਏ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।